ਜਦੋਂ Maharaja ranjit singh ਜੀ ਦੀਆਂ ਪੋਤੀਆਂ ਆਈਆਂ ਸੀ Gujranwala, ਤੁਸੀਂ ਉਸ ਵੇਲੇ ਉਹ ਮੰਜ਼ਰ ਵੇਖਿਆ ਸੀ ਸਾਰਾ?
ਹਾਂ। ਹਾਂਜੀ, ਅਸੀਂ ਦੇਖ ਰਹੇ ਸੀ, ਸਾਨੂੰ ਪਤਾ ਪੁਤਾ ਕੁਛ ਨਹੀਂ ਸੀ ਕੀ ਹੈ, ਤੇ ਉਹ ਬਾਅਦ ਚ ਸਾਨੂੰ ਪਤਾ ਲੱਗਿਆ ਕਿ ਕੋਈ ਰਣਜੀਤ ਸਿੰਘ ਹੋਇਆ, ਉਹਦੀਆਂ ਪੜਪੋਤੀਆਂ।
ਅੱਛਾ, ਇਹ ਕਿਹੜੇ ਦੌਰ ਦੀਆਂ ਗੱਲਾਂ ਨੇ?
ਹੁਣ ਤੇ ਸਾਨੂੰ ਪਤਾ ਹੈ ਨਾ। ਇਹ ਤਰਵੰਜਾ ਚੁਰੰਜਾ ਦੀ ਗੱਲ।
ਉੱਨੀ ਸੌ ਤਰਵੰਜਾ ਚੁਰੰਜਾ।
ਬਾਕਾਇਦਾ ਉਹ ਬੀਬੀਆਂ ਅਸੀਂ ਦੇਖੀਆਂ, ਇੱਥੇ ਦੀਆਂ, punjab ਦੀਆਂ ਜਾਂ ਉੱਧਰ ਦੀਆਂ ਹੋਣ, ਇੱਧਰਲੀਆਂ ਹੋਣ, ਚੁੰਨੀ ਦੁਪੱਟਾ ਲੈਂਦੀਆਂ ਵੀ ਇਹ ਕੁਛ ਚਾਦਰ ਲੈਂਦੀਆਂ, ਉਹਨਾਂ ਨੇ ਪੈਂਟਾਂ ਪਾਈਆਂ ਹੋਈਆਂ ਸੀ।
ਅੱਛਾ, ਉੱਨੀ ਸੌ ਚੁਰੰਜਾ ਦੇ ਵਿੱਚ।
ਹਾਂਜੀ ਹਾਂਜੀ, ਉਹ ਪਲੀਆਂ ਬੜੀਆਂ ਹੀ ਉੱਧਰ ਨਾ।
ਹਾਂਜੀ ਹਾਂਜੀ। ਇਹ ਜਦੋਂ ਸੰਤਾਲੀ ਦੀ ਵੰਡ ਹੋ ਗਈ ਤਾਂ ਪ੍ਰਿੰਸੈਸ ਬਾਂਬਾ ਜਿਹੜੀ ਸੀ Maharaja ranjit singh ਦੀ ਪੋਤੀ, ਇਹ India ਨਹੀਂ ਗਈ ਸੀ, ਇਹ ਮਾਡਲ ਟਾਊਨ ਰਹਿੰਦੀ ਸੀ ਤੇ ਇਹਨੇ punjab ਨਹੀਂ ਛੱਡਿਆ ਸੀ ਕਿ ਮੈਂ ਨਹੀਂ ਜਾਣਾ।
ਹੂੰ ਮਾਡਲ ਟਾਊਨ ਰਹੀ ਹੈ। ਹੂੰ
ਪਰ ਚੁਰੰਜਾ ਦੇ ਵਿੱਚ ਇਹਦੀ ਡੈਥ ਹੋਈ ਔਰ ਇਹਦੀ ਡੈਥ ਜਦੋਂ ਹੋਈ ਹੈ, ਉਹਦੇ ਮਰਨ ਤੇ ਕੁਝ ਲੋਕ ਬਾਹਰੋਂ ਆਏ ਸੀ ਫਰਾਂਸ ਔਰ ਇੰਗਲੈਂਡ ਤੋਂ, ਤੇ ਉਹਨਾਂ ਨੂੰ ਜਦੋਂ ਦਫਨਾਉਣ ਲੱਗੇ ਸੀ ਨਾ ਗੋਰਾ ਕਬਰਿਸਤਾਨ ਦੇ ਵਿੱਚ, ਤੇ ਉਦੋਂ ਉਹ ਆਏ, ਉਹਨਾਂ ਨੇ ਫਿਰ ਆਪਣੇ ਬਾਪ ਦਾਦਾ ਦੀਆਂ ਸਾਰੀਆਂ ਜਗੀਰਾਂ ਵੇਖਣ ਵੀ ਆਏ ਕਿ Maharaja ranjit singh ਦੀ, ਚੜਤ ਸਿੰਘ ਦੀ, ਮਹਾ ਸਿੰਘ ਦੀ ਸਮਾਧ ਕਿੱਥੇ ਸੀ।
ਹੂੰ ਹੂੰ ਜੀ ਹਾਂ।
ਉਹਨਾਂ ਦੇ ਪਰਿਵਾਰ ਨਾਲ ਬਹੁਤ ਵੱਡਾ ਧੋਖਾ ਹੋਇਆ।